ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ Saggi, Saggi Haldi Farm YouTube channel ਦੀ ਇਸ ਵੀਡੀਓ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੋ ਵੀਰੋ, ਅੱਜ ਦੀ ਵੀਡੀਓ ਆਪਣੀ ਬਹੁਤ ਵਧੀਆ ਟੌਪਿਕ ਤੇ ਹੈਗੀ ਆ, ਤੇ ਚਲੋ ਟੌਪਿਕ ਕੀ ਆ ਤੁਹਾਨੂੰ ਵੀ ਤੁਹਾਨੂੰ ਦੱਸ ਦਿਆਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦਾ ਦੁਕਾਨ ਦਾ ਆਪਣਾ ਸਟਾਕ ਆਪਣਾ ਮੁੱਕ ਗਿਆ ਸੀਗਾ ਤੇ ਨਵਾਂ ਸਟਾਕ ਜਿਹੜਾ ਆਪਣਾ ਹੁਣ ਫਰੈਸ਼ ਜਿਹੜਾ ਆ ਉਹ ਅਸੀਂ ਅਪਡੇਟ ਕਰ ਦਿੱਤਾ ਹੈ, ਦੁਕਾਨ ਤੇ ਰੱਖ ਦਿੱਤਾ ਆ। ਸੋ ਹਲਦੀ ਜਿਹੜੀ ਆ ਡੱਬਿਆਂ ਦੇ ਵਿੱਚ ਵੀ ਹੈਗੀ ਆ ਆਪਣੇ ਕੋਲ ਤੇ ਬਾਕੀ ਜਿਹੜੀ ਪੈਕਟਾਂ ਦੇ ਵਿੱਚ ਵੀ ਹੈਗੀ ਆ, ਠੀਕ ਆ। ਦੋ ਕਿਲੋ ਦੇ ਪੈਕਟ ਤੇ ਕਿਲੋ ਕਿਲੋ ਦੇ ਪੈਕਟਾਂ 'ਚ ਹੈਗੀ ਆ, ਅੱਧਾ ਕਿਲੋ ਦੇ ਪੈਕਟ 'ਚ ਹੈਗੀ ਆ। ਸੋ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਵੇ ਦੁੱਧ 'ਚ ਪਾ ਕੇ ਪੀਣ ਲਈ ਹਲਦੀ ਤਾਂ ਆਪਣੇ ਕੋਲ ਅਵੇਲੇਬਲ ਆ। ਤੇ ਇਹਦੀ ਪੂਰੀ ਵੀਡੀਓਜ਼ ਮੈਂ ਪਹਿਲਾਂ ਬਣਾਈਆਂ ਹੋਈਆਂ, ਤੇ ਅੱਜ ਦੀ ਵੀਡੀਓ ਜਿਹੜੀ ਖਾਸ ਹੈਗੀ ਆ ਉਹ ਹੈਗੀ ਆ ਖਾਣ ਵਾਲੇ ਦਾਣਿਆਂ ਦੀ ਸੰਭਾਲ ਕਿਵੇਂ ਕਰੀਏ, ਕਿਉਂਕਿ ਅਕਸਰ ਜਦੋਂ ਆਪਣੇ ਸੈਮੀਨਾਰ ਅਟੈਂਡ ਕਰਦੇ ਹਾਂ ਆਪਾਂ ਜਾਂ ਮੰਥਲੀ ਮੀਟਿੰਗਸ ਹੁੰਦੀਆਂ ਸਾਡੀਆਂ ਜਿਹੜੀਆਂ, ਉਹ 'ਚ ਇਹ ਸਵਾਲ ਹਮੇਸ਼ਾ ਜਿਹੜੇ ਨਵੇਂ ਬੰਦੇ ਇਸ ਫੀਲਡ 'ਚ ਆਉਂਦੇ ਆ ਉਹ ਕਰਦੇ ਆ ਵੀ ਦਾਣੇ ਜਿਹੜੇ ਆ ਉਹ ਸਾਡੇ ਖਰਾਬ ਹੋ ਜਾਂਦੇ ਆ, ਸੁਸਰੀ ਲੱਗ ਜਾਂਦੀ ਆ ਜਾਂ ਉਹਨੂੰ ਕੀੜਾ ਲੱਗ ਜਾਂਦਾ, ਵੀ ਸੰਭਾਲ ਕਿੱਦਾਂ ਕਰੀਏ, ਅਸੀਂ ਸੀਡ ਕਿੱਦਾਂ ਰੱਖਣਾ ਹੈ ਨਾ। ਤੇ ਇਸ ਟੌਪਿਕ ਦੇ ਉੱਤੇ ਮੈਂ ਕਾਫੀ ਸਾਰੀ ਵੀਡੀਓਜ਼ ਪਹਿਲਾਂ ਵੀ ਬਣਾਈਆਂ ਹੋਈਆਂ, ਤੇ ਅੱਜ ਸਪੈਸ਼ਲ ਤੌਰ ਤੇ ਜਿਹੜੀ ਮੈਂ ਵੀਡੀਓ ਬਣਾ ਰਿਹਾ ਕਿ ਜਿੱਥੇ ਦਾਣੇ ਮੈਂ ਆਪ ਆਪਣੇ ਕੋਲ ਸੰਭਾਲ ਕੇ ਕਿਵੇਂ ਰੱਖਦਾ, ਮੈਂ ਤੁਹਾਨੂੰ ਮੈਂ ਉਹਦਾ ਤੁਹਾਨੂੰ ਦਿਖਾ ਰਿਹਾ। ਸੋ ਦੋ ਤਰੀਕੇ ਨਾਲ ਅਸੀਂ ਦਾਣੇ ਜਿਹੜੇ ਆ ਸੰਭਾਲ ਸਕਦੇ ਹਾਂ, ਪ੍ਰੋਸੈਸ ਦੋਨਾਂ ਦਾ ਸੇਮ ਹੀ ਆ ਲਗਭਗ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਤੇ ਜਿਹੜੇ ਮੇਰੇ ਵੀਰ ਜਿਹੜੇ ਮਿਹਨਤ ਕਰ ਸਕਦੇ ਆ ਤਾਂ ਉਹਨਾਂ ਵਾਸਤੇ ਤਰੀਕਾ ਅਲੱਗ ਆ, ਜਿਨ੍ਹਾਂ ਕੋਲ ਟਾਈਮ ਨਹੀਂ ਹੁੰਦਾ, ਨੌਕਰੀ ਕਰਦੇ ਆ, ਚਾਹੇ ਉਹ ਸਰਕਾਰੀ ਨੌਕਰੀ ਚਾਹੇ ਪ੍ਰਾਈਵੇਟ ਨੌਕਰੀ ਆ, ਤੇ ਉਹਨਾਂ ਨੇ ਦਾਣੇ ਸੰਭਾਲਣੇ, ਘਰ ਆਪਣੇ ਕੋਲ ਰੱਖਣੇ ਆ ਜਾਂ ਸੀਡ ਸੰਭਾਲਣਾ ਅਗਲੇ ਸਾਲ ਵਾਸਤੇ, ਉਹਨਾਂ ਸਾਰੀ ਇਹਦੀ ਡਿਟੇਲ ਜਿਹੜੀ ਆਪਾਂ ਇਸ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਇਹ ਮੇਰਾ ਕਮਰਾ ਆ ਇੱਥੇ, ਜਿੱਥੇ ਮੈਂ ਆਪਣੇ ਕੋਲ ਸਮਾਨ ਵੀ ਸਾਰਾ ਰੱਖਦਾ ਆ ਤੇ ਜਿੱਥੇ ਆਪਣੇ ਕੋਲ ਅਸੀਂ ਸੀਡ ਵੀ ਸਾਰਾ ਸੰਭਾਲ ਕੇ ਰੱਖਦੇ ਆ। ਤੇ ਇਸ ਤਰੀਕੇ ਨਾਲ ਕਮਰਾ ਜਿਹੜਾ ਟੋਟਲ ਬੰਦ ਹੈਗਾ ਆ, ਠੀਕ ਹੈ ਜੀ। ਤਿੰਨ ਪਾਸਿਓਂ ਕਮਰਾ ਮੇਰਾ ਟੋਟਲ ਬੰਦ ਆ, ਇੱਕ ਪਾਸਿਓਂ ਦਰਵਾਜ਼ਾ ਸ਼ੀਸ਼ਾ ਲੱਗਾ ਹੋਇਆ, ਐਗਜ਼ਾਸਟ ਫੈਨ ਲੱਗਾ ਹੋਇਆ। ਸੋ ਇਸ ਤਰ੍ਹਾਂ ਦੇ ਕਮਰੇ ਦੀ ਚੋਣ ਮੈਂ ਕਿਉਂ ਕੀਤੀ, ਇਹਦਾ ਵੀ ਇੱਕ ਸਪੈਸ਼ਲ ਰੀਜ਼ਨ ਆ, ਕਿਉਂਕਿ ਇਸ ਕਮਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਕਰੀਬਨ ਤਿੰਨ ਪਾਸਿਓਂ ਟੋਟਲੀ ਬੰਦ ਆ ਤੇ ਇੱਕ ਪਾਸਿਓਂ ਜਿਹੜਾ ਓਪਨ ਆ। ਸੋ ਇਸ ਤਰੀਕੇ ਦੇ ਨਾਲ ਮੈਂ ਡਰਮ ਜਿੱਦਾਂ ਇਹ ਜਸਟ ਆਪਾਂ ਫਾਰ ਡੈਮੋ ਪਰਪਸ ਲਈ ਮੈਂ ਰੱਖਿਆ, ਤੇ ਇੱਦਾਂ ਦੇ ਡਰਮ ਆਪਣੇ ਕੋਲ ਹੁੰਦੇ ਆ ਜਿਨ੍ਹਾਂ 'ਚ ਅਸੀਂ ਜਿਹੜੇ ਦਾਣੇ ਪਾ ਕੇ ਰੱਖੀਦੇ ਆ। ਤੇ ਸਭ ਤੋਂ ਪਹਿਲਾਂ ਜਿਹੜੇ ਬੰਦੇ ਥੋੜ੍ਹੀ ਮਿਹਨਤ ਕਰ ਸਕਦੇ ਆ ਨਾ, ਉਹਨਾਂ ਵਾਸਤੇ ਦੱਸ ਦਿੰਦੇ ਆ ਕਿ ਜਦੋਂ ਦਾਣੇ ਆਪਣੇ ਆਉਂਦੇ ਆ ਖੇਤਾਂ 'ਚੋਂ ਤੇ ਮੰਡੀ ਪੱਖਾ ਲਾ ਕੇ ਅਸੀਂ ਲੈ ਆਉਂਦੇ, ਘਰ ਲਿਆ ਕੇ ਪੱਖਾ ਲਾ ਕੇ ਉਹਨੂੰ ਧੁੱਪ ਲਵਾਉਂਦੇ ਹਾਂ। ਤੇ ਧੁੱਪ ਲਵਾਉਣ ਤੋਂ ਬਾਅਦ ਨਾ ਸ਼ਾਮ ਨੂੰ ਠੰਡੇ ਕਰਕੇ ਦਾਣੇ ਜਿਹੜੇ ਆ ਉਹ ਡਰੰਮੀ 'ਚ ਪਾਉਣੇ ਆ। ਸੋ ਮੈਂ ਬਾਕੀ ਸਾਰੀ ਡਿਟੇਲ ਜਿਹਦੀ ਉੱਪਰ ਮੈਂ ਡਰੰਮਾਂ ਦੇ ਉੱਪਰ ਲਿਖ ਦਿੰਦਾ ਨਾ ਕਿਹੜੀ ਵੈਰਾਈਟੀ ਹੈਗੀ ਆ, ਕਿੰਨੇ ਕੁਆਂਟਲ ਮਾਲ ਪਾਇਆ ਵਿੱਚ ਰੱਖਿਆ, ਪੂਰੀ ਡਿਟੇਲ ਜਿਹੜੀ ਮੈਂ ਉੱਪਰ ਲਿਖ ਦਿੰਦਾ, ਤਰੀਕ ਤੱਕ ਵੀ ਮੈਂਸ਼ਨ ਕਰ ਦਈਦੀ, ਟਾਈਮ ਵੀ ਮੈਂਸ਼ਨ ਕਰ ਦਈਦਾ ਵੀ ਕਿੱਦਾਂ ਅਸੀਂ ਰੱਖਿਆ ਨਾ। ਸੋ ਪਹਿਲਾਂ ਗੱਲ ਕਰਦੇ ਹਾਂ ਜਿਹੜੇ ਮੇਰੇ ਵੀਰ ਥੋੜ੍ਹੀ ਮਿਹਨਤ ਕਰ ਸਕਦੇ ਆ ਨਾ, ਤੇ ਦਾਣੇ ਜਦੋਂ ਆਪਾਂ ਮੰਡੀਓਂ ਲੈ ਘਰ ਲੈ ਜਾਂਦੇ ਹਾਂ ਜਾਂ ਆਪਾਂ ਘਰ ਉਹਨੂੰ ਸਾਫ਼ ਕਰਕੇ ਰੱਖਦੇ ਹਾਂ ਤੇ ਸ਼ਾਮ ਨੂੰ ਠੰਡਾ ਕਰਕੇ ਤੁਸੀਂ ਜਿਹੜਾ ਡਰਮ 'ਚ ਪਾਉਣਾ ਆ।
ਔਰ ਉਸ ਤੋਂ ਪਹਿਲਾਂ ਜਿਹੜੀ ਡਰਮ ਦੀ ਤਿਆਰੀ ਕਿੱਦਾਂ ਕਰਨੀ ਆ, ਤੁਹਾਨੂੰ ਉਹਦੇ ਆਪਾਂ ਬਾਰੇ ਗੱਲ ਕਰ ਲੈਂਦੇ ਆ ਕਿ ਜਿਹੜਾ ਡਰਮ ਆ, ਇਹਨੂੰ ਜਦੋਂ ਦਾਣੇ ਪਾਉਣੇ ਆ ਤਾਂ ਘੱਟੋ ਘੱਟ ਤਿੰਨ ਚਾਰ ਦਿਨ ਪਹਿਲਾਂ ਜਿਹੜਾ ਨਾ ਇਹਨੂੰ ਧੋ ਕੇ ਸਾਫ਼ ਕਰਕੇ ਸੁਕਾਉਣਾ ਆ, ਦੋ ਧੁੱਪਾਂ ਲਵਾਉਣੀਆਂ ਇਹਨਾਂ ਨੂੰ, ਡਰਮ ਨੂੰ ਚੰਗੀ ਤਰ੍ਹਾਂ। ਔਰ ਫਿਰ ਉਸ ਤੋਂ ਬਾਅਦ ਇਹਨੂੰ ਚੈੱਕ ਕਰਨਾ ਵੀ ਕਿਤੇ ਹੋਲ ਤਾਂ ਨਹੀਂ ਕੋਈ ਹੈਗਾ। ਜੇ ਕਿਤੇ ਤੁਹਾਨੂੰ ਲੱਗਦਾ ਵੀ ਅੰਦਰ ਕੋਈ ਭੰਗੂਰਾ ਵਗੈਰਾ ਹੋ ਗਿਆ, ਉਹ 'ਤੇ ਸੀਲ ਵਗੈਰਾ ਲਗਾ ਕੇ ਚੰਗੀ ਤਰ੍ਹਾਂ ਬੰਦ ਕਰ ਦੇਣਾ। ਔਰ ਉਸ ਤੋਂ ਬਾਅਦ ਜਿਹੜਾ ਸ਼ਾਮ ਨੂੰ ਦਾਣੇ ਠੰਡੇ ਕਰਕੇ ਜਿਹੜੇ ਵਿੱਚ ਪਾ ਲੈਣੇ ਆ। ਸੋ ਪਹਿਲਾਂ ਗੱਲ ਕਰਦੇ ਹਾਂ ਜੀ ਔਰਗੈਨਿਕ ਕਣਕ ਨੂੰ ਤੁਸੀਂ ਕਿਵੇਂ ਸਾਂਭਣਾ ਆ, ਕਿਉਂਕਿ ਮੀਟਿੰਗ ਦੇ ਵਿੱਚ ਆਪਾਂ ਗੱਲਾਂ ਤਾਂ ਬਹੁਤ ਕਰ ਲਈਦੀਆਂ, ਲੇਕਿਨ ਬੀ ਪ੍ਰੈਕਟੀਕਲ ਦੇ ਤੌਰ ਦੇ ਉੱਤੇ ਅਸੀਂ ਕਿੱਦਾਂ ਸੰਭਾਲ ਸਕਦੇ, ਤੁਹਾਨੂੰ ਉਹਦੀ ਗੱਲ ਕਰਦੇ ਹਾਂ। ਸੋ ਜਿਹੜੀ ਔਰਗੈਨਿਕ ਕਣਕ ਆ, ਉਹਨੂੰ ਸਾਂਭਣ ਦਾ ਥੋੜ੍ਹਾ ਔਖਾ ਆ, ਲੇਕਿਨ ਜੇ ਤੁਸੀਂ ਥੋੜ੍ਹੀ ਮਿਹਨਤ ਕਰ ਸਕਦੇ ਆ ਨਾ ਤੇ ਸੰਭਾਲ ਸਕਦੇ ਆ, ਕੋਈ ਏਡੀ ਵੱਡੀ ਗੱਲ ਨਹੀਂ ਆ। ਸੋ ਆਪਾਂ ਮੰਨ ਕੇ ਚੱਲਦੇ ਹਾਂ ਵੀ ਸਾਡੇ ਕੋਲ ਆਹ ਡਰਮ ਆ, ਆਪਾਂ ਦਾਣੇ 'ਚ ਪਾਉਣੇ ਆ, ਠੀਕ ਹੈ ਜੀ। ਅਤੇ ਜਿਹੜਾ ਸੁਕਾਉਣ ਵਾਲਾ ਮੈਥਡ ਆ ਜਾਂ ਸੀਲ ਲਗਾਉਣੀ ਆ, ਉਹ ਸਾਰਾ ਹੋ ਹੋਣ ਤੋਂ ਬਾਅਦ ਇਹ ਰਿੰਗ ਬਣੇ ਹੋਏ ਆ। ਇਹ ਰਿੰਗ ਦੀ ਪਛਾਣ ਤੁਸੀਂ ਕਰ ਲੈਣੀ ਆ। ਪਹਿਲਾਂ ਤੁਸੀਂ ਦਾਣੇ ਪਾਉਣੇ ਆ, ਜਦੋਂ ਪਹਿਲੇ ਲੈਵਲ ਤੱਕ ਪਹੁੰਚ ਗਿਆ, ਉਸ ਤੋਂ ਵੀ ਪਹਿਲਾਂ ਥੱਲੇ ਜਿਹੜਾ ਬੇਸ ਆ, ਇੱਥੇ ਤੁਸੀਂ ਲਸਣ ਦੀਆਂ ਭੁੱਕਾਂ ਜਿਹੜੀਆਂ ਸੁੱਕੀਆਂ ਹੁੰਦੀਆਂ ਉਹ ਪਾਉਣੀਆਂ। ਜੇ ਲਸਣ ਦੀ ਭੁੱਕਾਂ ਨਹੀਂ ਮਿਲਦੀਆਂ ਸੁੱਕੀਆਂ, ਤੇ ਤੁਸੀਂ ਨਿੰਮ ਦੇ ਪੱਤੇ ਉਹਨਾਂ ਨੂੰ ਪਾ ਦੇਣਾ ਥੱਲੇ ਸੁਕਾ ਕੇ। ਬਹੁਤੇ ਹਰੇ ਨਹੀਂ ਹੋਣੇ ਚਾਹੀਦੇ, ਬਹੁਤ ਜ਼ਿਆਦਾ ਫਰੈਸ਼ ਨਹੀਂ ਹੋਣੇ ਚਾਹੀਦੇ। ਕੋਸ਼ਿਸ਼ ਕਰੋ ਉਹਨਾਂ ਦਾ ਮੋਇਸਚਰ ਜਿਹੜਾ ਘੱਟ ਹੋਵੇ ਤੇ ਤੁਸੀਂ ਜਿਹੜਾ ਉਹਨੂੰ ਵੀ ਥੱਲੇ ਖਿਲਾਰ ਦੇਣਾ ਆ। ਖਿਲਾਰਨ ਤੋਂ ਬਾਅਦ ਜੇ ਕਈ ਕਈ ਮੇਰੇ ਵੀਰ ਮਾਚਿਸ ਦੀ ਡੱਬੀ ਵੀ ਰੱਖਦੇ ਆ, ਤੁਸੀਂ ਉਹ ਰੱਖਣਾ ਚਾਹੋ ਤਾਂ ਰੱਖ ਸਕਦੇ ਹੋ। ਮੈਂ ਇੱਦਾਂ ਮਤਲਬ ਪਰਸਨਲੀ ਮੈਂ ਨਹੀਂ ਕੀਤਾ, ਪਰ ਜੇ ਕੋਈ ਕੋਈ ਰੱਖਦਾ ਤਾਂ ਰੱਖ ਸਕਦਾ ਹੈ ਨਾ। ਲਸਣ ਦੀ ਭੁੱਕਾ ਪਾ ਲਈਆਂ, ਨਿੰਮ ਦੇ ਪੱਤੇ ਪਾ ਲਏ, ਉਸ ਤੋਂ ਬਾਅਦ ਤੁਸੀਂ ਦਾਣੇ ਪਾ ਦੇਣੇ ਆ। ਉਸ ਤੋਂ ਬਾਅਦ ਜਦੋਂ ਇੱਥੇ ਤੱਕ ਦਾਣੇ ਆਪਣੇ ਇੱਕ ਰਿੰਗ ਤੱਕ ਹੋ ਗਏ, ਫਿਰ ਉਸ ਤੋਂ ਬਾਅਦ ਮੁੜ ਕੇ ਤੁਸੀਂ ਜਿਹੜਾ ਉੱਪਰ ਫਿਰ ਨਿੰਮ ਦੇ ਪੱਤੇ ਖਿਲਾਰਨੇ ਆ ਜਾਂ ਲਸਣ ਦੀ ਭੁੱਕਾਂ ਪਾਉਣੀਆਂ ਤੇ ਫਿਰ ਦਾਣੇ ਪਾ ਦੇਣੇ ਆ। ਇੱਦਾਂ ਹੀ ਸੇਮ ਪ੍ਰੋਸੈਸ ਆਪਣਾ ਐਂਡ ਤੱਕ ਕਰਨਾ ਹੈ, ਠੀਕ ਹੈ ਜੀ। ਜਦੋਂ ਇਹ ਕੰਮ ਆਪਣਾ ਹੋ ਗਿਆ, ਓਕੇ ਹੋ ਗਿਆ, ਉਸ ਤੋਂ ਬਾਅਦ ਜਿਹੜਾ ਢੱਕਣ ਹੈ ਇਹਦਾ, ਆਹ ਢੱਕਣ ਜਿਹੜਾ ਹੈਗਾ ਆ, ਇਹਨੂੰ ਤੁਸੀਂ ਚੰਗੀ ਤਰ੍ਹਾਂ ਟਾਈਟ ਕਰ ਦੇਣਾ, ਬੰਦ ਕਰ ਦੇਣਾ, ਕੱਪੜਾ ਲੈਣਾ ਨਾ ਕੋਈ ਇੱਦਾਂ ਦਾ, ਤੇ ਉਹਨੂੰ ਰੱਖ ਕੇ ਉੱਪਰ ਢੱਕਣ ਨੂੰ ਚੰਗੀ ਤਰ੍ਹਾਂ ਮੇਚ ਕਰ ਦੇਣਾ, ਬੰਦ ਕਰ ਦੇਣਾ, ਤਾਂ ਕਿ ਕਿਸੇ ਕਿਸਮ ਦੀ ਥੱਲੇ ਜਿਹੜੀ ਅੱਜ ਜਿੱਦਾਂ ਹੁਣ ਝੀਤ ਹੈਗੀ ਆ ਨਾ, ਇਹ ਤੁਹਾਨੂੰ ਦਿਖਾਉਣ ਵਾਸਤੇ ਮੈਂ ਰੱਖਿਆ ਸੀਗਾ, ਇਹ ਕੱਪੜਾ ਇੱਦਾਂ ਲਾ ਦੇਣਾ ਤਾਂ ਕਿ ਝੀਤ ਵਗੈਰਾ ਬਿਲਕੁਲ ਨਾ ਹੋਵੇ ਤੇ ਹਵਾ ਨਾ ਜਾਵੇ, ਠੀਕ ਹੈ ਜੀ। ਇਹ ਹੈਗਾ ਜੀ ਆਪਣਾ ਔਰਗੈਨਿਕ ਕਣਕ ਸਾਂਭਣ ਦਾ ਇੱਕ ਇੱਕ ਤਰੀਕਾ। ਹੁਣ ਗੱਲ ਕਰਦੇ ਹਾਂ ਦੂਜਾ ਤਰੀਕਾ। ਦੂਜਾ ਤਰੀਕਾ ਵੀਰੋ ਇਹ ਹੈਗਾ ਆ ਵੀ ਜਿਹੜੇ ਮੇਰੇ ਵੀਰਾਂ ਕੋਲ ਟਾਈਮ ਨਹੀਂ ਹੁੰਦਾ, ਨੌਕਰੀ ਪੇਸ਼ੇ ਵਾਲੇ ਹੁੰਦੇ ਆ, ਉਹ ਕਹਿੰਦੇ ਆ ਵੀ ਅਸੀਂ ਮਿਹਨਤ ਨਹੀਂ ਬਹੁਤੀ ਕਰ ਸਕਦੇ, ਸਾਡੇ ਕੋਲ ਟਾਈਮ ਨਹੀਂ ਹੈਗਾ। ਕਿਉਂਕਿ ਇਹ ਇੱਦਾਂ ਵੀ ਜਦੋਂ ਹੁਣ ਆਪਾਂ ਤਿਆਰ ਕਰਕੇ ਰੱਖ ਲੈਂਦੇ ਹਾਂ ਨਾ, ਤਾਂ ਅਸੀਂ ਕੋਸ਼ਿਸ਼ ਕਰਨੀ ਹੈ ਵੀ ਇੱਕ ਵਾਰੀ ਜਦੋਂ ਦਾਣੇ ਸਟੋਰ ਕਰ ਲਏ ਆ, ਉਹ ਤੋਂ ਠੀਕ ਦੋ ਤੋਂ ਤਿੰਨ ਮਹੀਨੇ ਬਾਅਦ ਜਿਹੜੀ ਆ ਇੱਕ ਵਾਰ ਧੁੱਪ ਫੇਰ ਲਵਾਉਣੀ ਆ। ਫਿਰ ਸਾਰਾ ਪ੍ਰੋਸੈਸ ਉਹੀ ਕਰਨਾ ਵੀ ਧੁੱਪਾਂ ਲਾ ਕੇ ਅਤੇ ਸ਼ਾਮ ਨੂੰ ਤੇ ਦਾਣੇ ਠੰਡੇ ਕਰਕੇ ਨਿੰਮ ਨਿੰਮ ਦੇ ਉੱਤੇ ਥੱਲੇ ਥੱਲੇ ਖਿਲਾਰ ਕੇ, ਉਸ ਤੋਂ ਬਾਅਦ ਫਿਰ ਮੁੜ ਕੇ ਉਹੀ ਜਾਂ ਨਿੰਮ ਜਾਂ ਆਪਣੀ ਜਿਹੜੀ ਹੁੰਦੀ ਆ ਲਸਣ ਦੀਆਂ ਭੂਕਾਂ ਹੈਗੀਆਂ ਉਹ ਖਿਲਾਰ ਕੇ ਫਿਰ ਦਾਣੇ ਪਾਉਣੇ, ਸਟੈਪ ਬਾਏ ਸਟੈਪ ਸੇਮ ਇਹੀ ਪ੍ਰੋਸੈਸ ਨੂੰ ਫੋਲੋ ਕਰਨਾ ਆ। ਉਸ ਤੋਂ ਬਾਅਦ ਹੁਣ ਜਿਹੜੇ ਮੇਰੇ ਵੀਰਾਂ ਕੋਲ ਟਾਈਮ ਨਹੀਂ ਹੈਗਾ, ਉੱਥੇ ਕੀ ਕਰਨਾ ਜੀ, ਦਾਣਿਆਂ ਨੂੰ ਜਦੋਂ ਮੰਡੀਓਂ ਲੈ ਆਉਂਦੇ ਆ, ਘਰੇ ਲੈ ਆਉਂਦੇ ਆ ਨਾ, ਤੇ ਇੱਕ ਧੁੱਪ ਲਵਾ ਕੇ ਸੁਕਾ ਕੇ ਚੰਗੀ ਤਰ੍ਹਾਂ ਸ਼ਾਮ ਨੂੰ ਠੰਡੇ ਕਰਕੇ ਇੱਕ ਆਪਣੇ ਕੋਲ ਨਾ ਦਸ ਕਿਲੋ ਦਾ ਲਿਫਾਫਾ ਮਿਲਦਾ, ਕਾਫੀ ਸੋਲਿਡ ਹੁੰਦਾ, ਮਜ਼ਬੂਤ ਹੁੰਦਾ ਹੈ ਉਹ, ਜਿੰਨਾ ਮਰਜ਼ੀ ਸਟ੍ਰੈਚ ਕਰ ਲਓ ਫਟਦਾ ਨਹੀਂ ਗਾ। ਅਤੇ ਉਹ ਲਿਫਾਫਾ ਤੁਸੀਂ ਲੈ ਲੈਣਾ, ਉਹਦੇ ਵਿੱਚ ਜਿਹੜਾ ਤੁਸੀਂ ਸ਼ਾਮ ਨੂੰ ਦਾਣੇ ਠੰਡੇ ਕਰਕੇ ਪਾ ਲੈਣੇ ਆ ਔਰ ਪਾਉਣ ਤੋਂ ਬਾਅਦ ਅਤੇ ਮਸ਼ੀਨ ਜਿਹੜੀ ਹੁੰਦੀ ਆ, ਮਸ਼ੀਨ ਦੇ ਨਾਲ ਤੁਸੀਂ ਉਹਨੂੰ ਸੀਲ ਕਰ ਲੈਣਾ। ਤੁਹਾਨੂੰ ਮਸ਼ੀਨ ਵੀ ਦਿਖਾ ਦਿੰਦਾ। ਸੋ ਕੁਛ ਇਸ ਤਰੀਕੇ ਦੀ ਮਸ਼ੀਨ ਹੁੰਦੀ ਹੈ ਜੀ। ਇਸ ਮਸ਼ੀਨ ਦੇ ਵਿੱਚ ਕੀ ਹੁੰਦਾ ਹੈ ਵੀ ਤੁਸੀਂ ਪ੍ਰੋਪਰ ਇਹਨੂੰ ਸੀਲ ਕਰ ਸਕਦੇ ਹੋ। ਪੁਰਾਣੇ ਟਾਈਮ 'ਤੇ ਇੱਦਾਂ ਕੀ ਕਰਦੇ, ਮੋਮਬੱਤੀ ਦੇ ਨਾਲ ਕਰਦੇ ਹੁੰਦੇ ਸੀਗੇ, ਪਰ ਹੁਣ ਆਪਣਾ ਜ਼ਮਾਨਾ ਥੋੜ੍ਹਾ ਹਾਈਟੈਕ ਆ ਅਤੇ ਆਪਾਂ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਆ ਲਿਫਾਫੇ ਨੂੰ ਸੀਲ ਕਰ ਸਕਦੇ ਹਾਂ। ਲਿਫਾਫੇ 'ਚ ਦਾਣੇ ਪਾ ਲੈਣੇ, ਚਾਹੇ ਤੁਸੀਂ ਪੰਜ ਕਿਲੋ ਥੈਲੀ ਬਣਾ ਲਓ, ਚਾਹੇ ਦਸ ਕਿਲੋ ਥੈਲੀ ਬਣਾ ਲਓ, ਇਹ ਤੁਹਾਡੀ ਆਪਣੀ ਪਰ ਚੋਇਸ ਆ। ਮੈਂ ਜਿਹੜਾ ਰੱਖਦਾ ਆਪਣੇ ਕੋਲੇ, ਮੈਂ ਰੱਖਦਾ ਜੀ ਦਸ ਕਿਲੋ ਥੈਲੀ, ਔਰ ਦਸ ਕਿਲੋ ਥੈਲੀ ਜਿਹੜਾ ਰੱਖ ਕੇ ਤਾਂ ਇਹਨੂੰ ਆਪਾਂ ਪ੍ਰੋਪਰ ਸੀਲ ਕਰ ਦਿੰਦੇ ਹਾਂ। ਸ਼ਰਤ ਇਹ ਆ, ਦਾਣੇ ਤਾਂ ਬਚਣਗੇ ਜੇ ਉਹਨੂੰ ਪ੍ਰੋਪਰ ਸੀਲ ਕੀਤਾ, 'ਚ ਹਵਾ ਕੱਢੀ ਹੋਈ ਹੈ ਵੈਕਿਊਮ ਦੇ ਨਾਲ ਅਤੇ ਸੀਲ ਕੀਤਾ ਹੋਇਆ। ਉਸ ਤੋਂ ਬਾਅਦ ਜਦੋਂ ਸੀਲ ਕਰ ਦਿੰਦੇ ਵੀਰੋ, ਫਿਰ ਤੁਹਾਨੂੰ ਬਿਲਕੁਲ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਆ। ਅਤੇ ਤੁਸੀਂ ਜਿਹੜਾ ਆ ਦਾਣੇ ਤੁਸੀਂ ਜਦੋਂ ਖਾਣੇ ਆ ਉਦੋਂ ਖੋਲ੍ਹ ਕੇ ਆਪਣਾ ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ। ਨਾ ਉਹਨੂੰ ਸੁਸਰੀ ਲੱਗੇਗੀ, ਨਾ ਉਹਨੂੰ ਕੀੜਾ ਲੱਗੇਗਾ, ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਆਏਗੀ। ਸੋ ਜਦੋਂ ਤੁਸੀਂ ਇੱਕ ਵਾਰ ਲਿਫਾਫੇ ਨੂੰ ਇਸ ਤਰੀਕੇ ਇਸ ਮਸ਼ੀਨ ਦੇ ਨਾਲ ਸੀਲ ਕਰਕੇ ਰੱਖ ਲੈਂਦੇ ਹੋ ਵੀਰੋ, ਫਿਰ ਤੁਹਾਡੇ ਦਾਣੇ ਜਿਹੜੇ ਆ ਕਦੀ ਵੀ ਖਰਾਬ ਨਹੀਂ ਹੋਣਗੇ, ਕੋਈ ਸੁਸਰੀ ਨਹੀਂ ਲੱਗੇਗੀ, ਕੋਈ ਉਹਨਾਂ ਨੂੰ ਕੀੜਾ ਨਹੀਂ ਲੱਗੇਗਾ। ਠੀਕ ਆ ਜੀ, ਤੁਹਾਨੂੰ ਕੋਈ ਮਿਹਨਤ ਕਰਨ ਦੀ ਲੋੜ ਨਹੀਂ, ਤੁਹਾਨੂੰ ਧੁੱਪਾਂ ਲਵਾਉਣ ਦੀ ਲੋੜ ਨਹੀਂ ਅਤੇ ਤੁਹਾਡੇ ਦਾਣੇ ਜਿਹੜੇ ਬਿਲਕੁਲ ਠੀਕ ਰਹਿਣਗੇ। ਸੋ ਇਸ ਤਰੀਕੇ ਦਾ ਲਿਫਾਫਾ ਮੈਂ ਗੱਲ ਕਰ ਰਿਹਾ ਸੀ, ਇਸ ਤਰੀਕੇ ਦਾ ਲਿਫਾਫਾ ਤੁਸੀਂ ਬਾਜ਼ਾਰੋਂ ਲੈ ਲੈਣਾ, ਉਹਨਾਂ ਨੂੰ ਦੱਸ ਦੇਣਾ ਵੀ ਅਸੀਂ ਚੌਲ ਪੈਕ ਕਰਨੇ ਆ ਜਾਂ ਅਸੀਂ ਦਾਣੇ ਪੈਕ ਕਰਨੇ ਆ, ਅਤੇ ਲਿਫਾਫਾ ਥੋੜ੍ਹਾ ਮਜ਼ਬੂਤ ਦੇ ਦਿਓ, ਥੋੜ੍ਹਾ ਜਿਹਾ ਲਿਟਲ ਬਿਟ ਕੋਸਟਲੀ ਹੁੰਦਾ, ਜ਼ਿਆਦਾ ਨਹੀਂ ਹੁੰਦਾ, ਅਤੇ ਤੁਹਾਡੇ ਦਾਣੇ ਜਿਹੜੇ 'ਚ ਪੈਕ ਹੋ ਜਾਂਦੇ ਆ। ਇਸ ਤਰੀਕੇ ਦਾ ਮਸ਼ੀਨ 'ਚ ਰੱਖ ਕੇ ਤੁਸੀਂ ਜਿਹੜਾ ਇਹਨੂੰ ਸੀਲ ਕਰ ਸਕਦੇ ਹੋ ਅਤੇ ਤੁਹਾਡੇ ਦਾਣੇ ਜਿਹੜੇ ਆ ਸਾਲ ਰੱਖੋ, ਦੋ ਸਾਲ ਰੱਖੋ, ਦਾਣੇ ਖਰਾਬ ਨਹੀਂ ਹੋਣਗੇ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜਿਹੜੀ ਆਪਣੇ ਨੋਨ ਔਰਗੈਨਿਕ ਕਣਕ ਹੁੰਦੀ ਹੈ, ਜਿਹਦੇ ਵਾਸਤੇ ਜਿਹਦੇ 'ਚ ਆਪਾਂ ਜਿਹੜੀ ਸਲਫਾਸ ਦੀ ਗੋਲੀ ਪਾ ਲੈਂਦੇ ਹਾਂ ਨਾ, ਅਤੇ ਉਹ ਕਿੱਦਾਂ ਸਾਂਭਣੀ। ਮੈਥਡ ਸਾਰਾ ਉਹੀ, ਪ੍ਰੋਸੈਸ ਸਾਰਾ ਉਹੀ ਆ, ਜਿੱਥੇ ਆਪਾਂ ਨਿੰਮ ਦੇ ਪੱਤੇ ਪਾਏ ਆ ਜਾਂ ਲਸਣ ਦੀਆਂ ਭੂਕਾਂ ਜਿਹੜੀਆਂ ਹੁੰਦੀਆਂ ਸੁੱਕ ਗਈਆਂ ਉਹ ਪਾਈਆਂ ਹੁੰਦੀਆਂ, ਉਹਦੀ ਥਾਂ 'ਤੇ ਤੁਸੀਂ ਸਲਫਾਸ ਦੀ ਗੋਲੀ ਜਿਹੜੀ ਆ ਰੱਖ ਦੇਣੀ, ਇੱਕ ਗੋਲੀ ਥੱਲੇ ਥੱਲੇ ਰੱਖ ਦੇਣੀ ਆ। ਔਰ ਤੁਸੀਂ ਜਿਹੜਾ ਉਹਨੂੰ ਚੰਗੀ ਤਰ੍ਹਾਂ ਕੱਪੜੇ 'ਚ ਬੰਨ੍ਹ ਕੇ, ਡਬਲ ਕੱਪੜੇ 'ਚ ਬੰਨ੍ਹ ਕੇ ਥੱਲੇ ਰੱਖ ਦਿਓ। ਅਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਬਾਕੀ ਜੇ ਪੱਤੇ ਮਿਲ ਜਾਂਦੇ ਪੱਤੇ ਰੱਖ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਆ। ਜਿਹੜੇ ਬੰਦੇ ਮੇਰੇ ਵੀਰ ਗੋਲੀ ਰੱਖ ਕੇ, ਮਤਲਬ ਦਵਾਈ ਰੱਖ ਕੇ ਦਾਣੇ ਰੱਖਦੇ ਆ, ਉਹਨਾਂ ਨੂੰ ਦੱਸਦਾ ਵੀ ਉਹ ਥੱਲੇ ਰੱਖ ਦੇ ਗੋਲੀ ਤਾਂ ਉਹ ਆਪੇ ਅਸਰ ਉਹਦਾ ਉੱਪਰ ਤੱਕ ਪਹੁੰਚ ਜਾਊਗਾ। ਅਤੇ ਉਸ ਤੋਂ ਬਾਅਦ ਕਮਰੇ ਦੀ ਚੋਣ ਜਿਹੜੀ ਆਪਾਂ ਕਹਿੰਦੇ ਨਾ ਵੀ ਕਮਰੇ ਦੀ ਇੱਦਾਂ ਕਿਉਂ ਮੈਂ ਕਹਿੰਦਾ ਵੀ ਕਮਰਾ ਇੱਦਾਂ ਦਾ ਹੋਣਾ ਚਾਹੀਦਾ ਆ ਵੀਰੋ, ਇਹ ਇਸ ਕਰਕੇ ਕਿਉਂਕਿ ਇਸ ਉਸ ਕਮਰੇ 'ਚ ਹਵਾ ਨਾ ਬਹੁਤੀ ਆਉਂਦੀ ਹੋਵੇ। ਜਦੋਂ ਆਪਾਂ ਇੱਥੇ ਢੋਲ 'ਚ ਦਾਣੇ ਪਾ ਕੇ ਰੱਖ ਲੈਂਦੇ ਹਾਂ ਨਾ, ਅਤੇ ਕਮਰਾ ਜੇ ਸਾਰੇ ਪਾਸਿਓਂ ਬੰਦ ਹੋਊਗਾ, ਇੱਕ ਪਾਸਿਓਂ ਹਲ ਖੁੱਲ੍ਹਾ ਆ, ਠੀਕ ਹੈ ਜੀ, ਹਵਾ ਦੀ ਵੈਂਟੀਲੇਸ਼ਨ ਪ੍ਰੋਪਰ ਨਹੀਂ ਹੈਗੀ ਆ, ਤਾਂ ਕਮਰਾ ਜਿੰਨਾ ਸਾਫ਼ ਸੁਥਰਾ ਰਹੂਗਾ ਉਨਾ ਹੀ ਦਾਣੇ ਜਿਹੜੇ ਆ ਬਚੇ ਰਹਿਣਗੇ ਕੀੜੇ ਤੋਂ। ਸੋ ਕੋਸ਼ਿਸ਼ ਕਰੋ ਜਿੱਥੇ ਦਾਣੇ ਰੱਖਣੇ ਆ ਕਮਰਾ ਬਿਲਕੁਲ ਸਾਫ਼ ਸੁਥਰਾ ਹੋਵੇ।
ਮੇਰੀ ਇੱਥੇ ਹਲਦੀ ਪਈ ਸੀ ਤਾਂ ਥੋੜ੍ਹਾ ਰੰਗ ਉਹਦਾ ਹੈਗਾ। ਇਸ ਕਮਰੇ 'ਚ ਮੈਂ ਪੂਰੀ ਸਫਾਈ ਰੱਖਦਾ ਆ ਔਰ ਇੱਕ ਆਲ ਆਊਟ ਜਿਹੜੀ ਆ ਲੱਗੀ ਰਹਿੰਦੀ ਆ ਤੇ ਹਫ਼ਤੇ 'ਚ ਇੱਕ ਅੱਧੀ ਵਾਰੀ ਕੱਛੋ ਛਾਪ ਲਾ ਦਈਦੀ ਆ। ਹੁਣ ਆਹ ਤੁਹਾਨੂੰ ਦਿਖਾ ਦੇਣਾ, ਮੈਂ ਆਲ ਆਊਟ ਲਾਈ ਹੋਈ ਆ ਥੱਲੇ, ਤੇ ਇਹ ਜਿਹੜਾ ਮੈਂ ਸ਼ਾਮ ਨੂੰ ਦੋ ਤਿੰਨ ਘੰਟੇ ਜਿਹੜੀ ਆ ਆਲ ਆਊਟ ਲਗਾ ਕੇ ਰੱਖ ਦਈਦੀ ਆ, ਤੇ ਤਾਂ ਕਿ ਜਿਹੜਾ ਕਮਰੇ 'ਚ ਮੱਖੀ ਮੱਛਰ ਜਾਂ ਕੀੜਾ ਵਗੈਰਾ ਨਾ ਹੋਵੇ। ਸੋ ਕੋਸ਼ਿਸ਼ ਕਰੋ ਜੇ ਹਿੱਟ ਸਪਰੇਅ ਵਗੈਰਾ ਕਰ ਸਕਦੇ ਹੋ ਉਹ ਕਰ ਦਿਓ, ਜਾਂ ਕੋਈ ਦਵਾਈ ਪਾਉਂਦੇ ਹੁੰਦੇ ਆਪਾਂ ਨਾ ਤਾਂ ਉਹ ਪਾ ਦਿਓ। ਕਮਰਾ ਬਿਲਕੁਲ ਨੀਟ ਐਂਡ ਕਲੀਨ ਰਹੂਗਾ ਤਾਂ ਸੁਸਰੀ ਵਗੈਰਾ ਬਿਲਕੁਲ ਨਹੀਂ ਲੱਗੂਗੀ। ਔਰ ਸਪੈਸ਼ਲੀ ਧਿਆਨ ਰੱਖਣਾ, ਜਦੋਂ ਦਾਣੇ ਆਪਾਂ ਕੱਢਦੇ ਹਾਂ ਢੋਲ ਦੇ ਵਿੱਚੋਂ ਤਾਂ ਦਾਣੇ ਕਈ ਵਾਰ ਥੱਲੇ ਗਿਰ ਜਾਂਦੇ ਆ ਜਾਂ ਇਹਦੇ ਸਾਈਡਾਂ ਦੇ ਵਿੱਚ ਫਸ ਜਾਂਦੇ ਆ। ਦੋਸਤੋ, ਇਸ ਚੀਜ਼ ਦਾ ਖਾਸ ਖਿਆਲ ਰੱਖਣਾ, ਜੇ ਦਾਣੇ ਬਾਹਰ ਖਿਲਰੇ ਰਹਿ ਗਏ ਜਾਂ ਅਸੀਂ ਸਫਾਈ ਨਹੀਂ ਕੀਤੀ ਆ ਤਾਂ ਬਈ ਉੱਥੋਂ ਤੁਹਾਨੂੰ ਸੁਸਰੀ ਲੱਗ ਜਾਣੀ ਦਾਣਿਆਂ ਨੂੰ, ਤੇ ਉਹੀ ਸੁਸਰੀ ਜਿਹੜੀ ਆ ਦਾਣੇ ਦੇ ਅੰਦਰ ਚਲ ਜਾਣੀ ਆ ਤੇ ਤੁਹਾਡੀ ਮਿਹਨਤ ਕੀਤੀ ਜਿਹੜੀ ਆ ਖਰਾਬ ਹੋ ਜਾਣੀ ਆ। ਸੋ ਕੋਸ਼ਿਸ਼ ਕਰੋ ਜਦੋਂ ਦਾਣੇ ਕੱਢਦੇ ਉਸੇ ਵੇਲੇ ਸਫਾਈ ਕਰ ਦਿਓ ਤੇ ਦਾਣੇ ਜਿਹੜੀ ਚੰਗੀ ਇਹਨੂੰ ਚੰਗੀ ਤਰ੍ਹਾਂ ਬੰਦ ਕਰ ਦਿਓ, ਹਵਾ ਨਹੀਂ ਆਉਣੀ ਚਾਹੀਦੀ, ਬਿਲਕੁਲ ਵੀ ਜਾਣੀ ਚਾਹੀਦੀ, ਤੇ ਦਾਣੇ ਤੁਹਾਡੇ ਜਿਹੜੇ ਆ ਸਾਰਾ ਸਾਲ ਬਿਲਕੁਲ ਖਰਾਬ ਨਹੀਂ ਹੋਣਗੇ। ਸੋ ਇਹ ਤਜਰਬਾ ਖੁਦ ਮੈਂ ਆਪ ਕਰਕੇ ਦੇਖਿਆ ਤਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਕਈ ਮੇਰੇ ਭੈਣਾਂ ਭਰਾ ਜਿਹੜੇ ਆ ਮੈਨੂੰ ਫੋਨ ਤੇ ਮੈਸੇਜ ਆਉਂਦੇ ਆ, ਕਹਿੰਦੇ ਆ ਵੀ ਦਾਣੇ ਖਰਾਬ ਹੋ ਜਾਂਦੇ, ਕੀ ਕਰੀਏ? ਤੇ ਕਿਉਂਕਿ ਮੇਰੇ ਆਪਣੇ ਵੀ ਦੋ ਤਿੰਨ ਸਾਲ ਦਾਣੇ ਖਰਾਬ ਹੋਏ ਆ ਤੇ ਮੈਂ ਪ੍ਰੈਕਟੀਕਲ ਕਰਕੇ ਦੇਖਿਆ, ਮੇਰਾ ਹੁਣ ਬਚਾਅ ਹੋਇਆ। ਇਸ ਵਾਰ ਦਾਣੇ ਮੇਰੇ ਬਿਲਕੁਲ ਸਹੀ ਆ, ਕੋਈ ਖਰਾਬੀ ਨਹੀਂ ਹੋਈ। ਉਹ ਜਿਨ੍ਹਾਂ ਨੇ ਸੀਡ ਸਾਂਭਣਾ ਆ ਉਹ ਵੀ ਲਿਫਾਫੇ 'ਚ ਪਾ ਕੇ ਰੱਖ ਸਕਦੇ ਆ, ਉਹ 'ਚ ਕੋਈ ਖਾਸ ਮਿਹਨਤ ਨਹੀਂ ਲੱਗਦੀ। ਸ਼ਾਮ ਨੂੰ ਦਾਣੇ ਲਿਫਾਫੇ 'ਚ ਪਾ ਦਿਓ, ਪੈਕ ਕਰ ਲਓ, ਸੀਲ ਕਰ ਦਿਓ ਤੇ ਦਾਣੇ ਤੁਸੀਂ ਇੱਦਾਂ ਸੈਲਫਾਂ ਦੇ ਉੱਪਰ ਰੱਖ ਸਕਦੇ ਹੋ ਤੇ ਦਾਣੇ ਤੁਹਾਡੇ ਖਰਾਬ ਨਹੀਂ ਹੋਣਗੇ। ਤੇ ਬਾਕੀ ਕਮਰੇ 'ਚ ਸਫਾਈ ਪੂਰੀ ਰੱਖੋ, ਹਵਾ ਬਿਲਕੁਲ ਨਾ ਬਹੁਤੀ ਆਉਂਦੀ ਜਾਂਦੀ ਹੋਵੇ, ਐਗਜ਼ਾਸਟ ਫੈਨ ਲੱਗਾ ਹੋਵੇ ਤੇ ਤੁਸੀਂ ਦਾਣੇ ਤੁਹਾਡੇ ਸਾਰਾ ਸਾਲ ਸੇਫ ਰਹਿਣਗੇ, ਕੋਈ ਦਿੱਕਤ ਨਹੀਂ ਆਊਗੀ। ਸੋ ਵੀਡੀਓ ਕਿੱਦਾਂ ਦੀ ਲੱਗੀ ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮੇਰੀ ਕੋਸ਼ਿਸ਼ ਹੁੰਦੀ ਆ ਵੀ ਜੋ ਮੈਂ ਕੰਮ ਕਾਰ ਕਰਦਾ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂ, ਤੇ ਇਸ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰਾ ਵੀਰ ਘਰ ਦਾਣੇ ਰੱਖਣ ਦੇ ਸ਼ੌਕੀਨ ਹੈਗੇ ਆ, ਸੀਡ ਘੱਟ ਘਰ ਰੱਖਦੇ ਆ ਨਾ, ਤੇ ਉਹਨਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ।